ਹਾਂਜੀ, ਜੋ ਤੀਆਂ ਤਾਜੋ ਦੇ ਵਿੱਚ ਲਗਾਈਆਂ ਗਈਆਂ ਮੇਰੇ ਫੌਜੀ ਵੀਰਾਂ ਵੱਲੋਂ, ਮੈਂ ਉਹਨਾਂ ਦਾ ਬਹੁਤ ਬਹੁਤ ਆਪਣੇ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਰੀਆਂ ਹੀ ਜਿਹੜੀਆਂ ਵਿਛੜੀਆਂ ਹੋਈਆਂ ਸਹੇਲੀਆਂ ਸੀ, ਸਾਰੀਆਂ ਮਤਲਬ ਕਿ ਬਹੁਤ ਟਾਈਮ ਤੋਂ ਅੱਜ ਮਿਲੀਆਂ ਨੇਗੀਆਂ। ਇਸੇ ਤਰ੍ਹਾਂ ਹੀ ਜਿਵੇਂ ਅੱਜ ਤੀਆਂ ਲੱਗੀਆਂ ਨੇ, ਹਰ ਸਾਲ ਹੀ ਇਸ ਤਰ੍ਹਾਂ ਅਸੀਂ ਤੀਆਂ ਮਨਾਉਂਦੇ ਰਹੀਏ। ਅਤੇ ਫੌਜੀ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਫੌਜੀਆਂ ਦਾ ਜਿਹੜਾ ਵੀਰਾਂ ਦਾ ਇਹ ਉਪਰਾਲਾ ਕੀਤਾ ਗਿਆ ਹੈ, ਇਹ ਬਹੁਤ ਹੀ ਵਧੀਆ ਹੈਗਾ। ਇਸੇ ਤਰ੍ਹਾਂ ਹੀ ਸਾਡੇ ਪਿੰਡ ਦੇ ਵਿੱਚ ਤੀਆਂ ਲੱਗਦੀਆਂ ਰਹਿਣ। ਸਾਡੀਆਂ ਵੱਧ ਤੋਂ ਵੱਧ ਜਿਹੜੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਮਿਲਦੀਆਂ ਨੇ, ਆਪਣੇ ਪਰਿਵਾਰਾਂ ਤੋਂ ਆਉਂਦੀਆਂ ਨੇ, ਠੀਕ ਹੈ। ਜਿਹੜੀਆਂ ਸਾਡੀਆਂ ਵੱਡੀਆਂ ਭੂਆ ਨੇ, ਮਤਲਬ ਕਿ ਮਿਲਦੀਆਂ, ਉਹ ਵੀ ਇਸ ਤੀਆਂ ਦੇ ਵਿੱਚ ਮੌਜੂਦ ਨੇਗੀਆਂ, ਠੀਕ ਹੈ। ਉਹ ਵੀ ਸਾਡੀਆਂ ਜਿਹੜੀਆਂ ਹੈਗੀਆਂ ਭੂਆ ਨੇ ਸਾਡੇ ਨਾਲ ਮਿਲੀਆਂ ਨੇ, ਹਨਾ, ਬਹੁਤ ਵਧੀਆ ਲੱਗਿਆ। ਤੇ ਮੈਂ ਸਾਡੇ ਫੌਜੀ ਵੀਰਾਂ ਨੂੰ ਇਹੀ ਕਹਿਣੀ ਆ, ਜੁਗ ਜੁਗ ਜੀਏ ਫੌਜੀਆਂ ਵੀਰ ਜੋ ਤੀਆਂ ਲਵਾਉਂਦੇ ਨੇ। ਧੰਨਵਾਦ।
ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਤਾਜੋਕੇ ਵਿਖੇ ਆਏ ਹੋਏ ਹਾਂ। ਇਹ ਸਾਡਾ ਪੇਕਾ ਪਿੰਡ ਹੈਗਾ। ਅਸੀਂ ਸਾਰੀਆਂ ਕੁੜੀਆਂ ਜਿਹੜੀਆਂ, ਸਾਨੂੰ ਸਪੈਸ਼ਲ ਸੱਦਾ ਦੇ ਕੇ ਸਾਡੇ ਫੌਜੀ ਵੀਰਾਂ ਨੇ ਬੁਲਾਇਆ ਤੇ ਇੱਕ ਨਿਵੇਕਲਾ ਪ੍ਰੋਗਰਾਮ ਕੀਤਾ ਹੋਇਆ ਕਿ ਨਾਲ ਜਿੱਥੇ ਅਸੀਂ ਕੁੜੀਆਂ ਨੂੰ ਇਕੱਠਾ ਕੀਤਾ ਫੌਜੀਆਂ ਨੇ, ਤਾਂ ਉੱਥੇ ਇੱਕ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਜਿਹੜੀ ਇੱਕ ਅੱਜ ਲੋੜ ਹੈ, ਅਹਿਮ ਲੋੜ ਆ ਗਈ ਕਿ ਸਾਰਿਆਂ ਨੂੰ ਇੱਕ ਇੱਕ ਨਿੰਮ ਦਾ ਦਰਖਤ ਵੀ ਦਿੱਤਾ ਹੈ। ਤੇ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਵੀਰਾਂ ਦਾ ਕਿ ਜਿੱਥੇ ਸਾਡਾ ਇੰਜੋਇਮੈਂਟ ਕਰਾਇਆ ਜਾਂ ਸਾਡਾ ਪੁਰਾਣਾ ਸੱਭਿਆਚਾਰ ਸਾਨੂੰ ਦਿਖਾਇਆ, ਉੱਥੇ ਇੱਕ ਇੱਕ ਪੌਦਾ ਦੇ ਕੇ ਜਿਹੜਾ ਨਵਾਜਿਆ, ਉਹਦੇ ਲਈ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਧੰਨਵਾਦ ਜੀ, thank you.